ਹੈਲੋ ਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆਪਾਂ ਇਸ ਵਰਕ ਦਾ ਜਿਹੜਾ ਹਨਾ ਬੜਾ ਟ੍ਰੈਂਡ ਚ ਚੱਲਦਾ ਤੇ ਇਹ ਆਪਾਂ ਤੁਹਾਨੂੰ ਸਿਖਾਵਾਂਗੇ ਲੌਂਗ ਵੀਡੀਓ ਇਸ ਤਰ੍ਹਾਂ ਬਣਾ ਕੇ ਤੇ ਸ਼ਾਰਟ ਵੀ ਪਾਵਾਂਗੇ ਜੇ ਕਿਸੇ ਨੇ ਇਹ ਬਣਵਾਣੇ ਹੋਣ ਹਨਾ ਤੇ ਆਪਾਂ ਸਿਖਾਵਾਂਗੇ ਵੀ ਤੇ ਬਣਾ ਕੇ ਵੀ ਦੇ ਦਾਂਗੇ ਤੇ ਇਸ ਤਰ੍ਹਾਂ ਦੇ ਆਪਾਂ ਫੁੱਲ ਪਾ ਕੇ ਤਿਆਰ ਕਰ ਸਕਦੇ ਹਾਂ ਇਹਨਾਂ ਦੀਆਂ ਬੇਲਾਂ ਬਣਾ ਸਕਦੇ ਹਾਂ ਜਿੰਨੇ ਜਿਹਹ ਜਤ ਤੁਸੀਂ ਡਿਜ਼ਾਈਨ ਚਾਹੋਗੇ ਉਦਾਂ ਦੇ ਹੀ ਆਪਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ ਤੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਇਹਨਾਂ ਨੂੰ ਬਣਾਉਣਾ ਬਹੁਤ ਸੋਹਣਾ ਮਿੱਠਾ ਗਰਲ ਸੌਖਾ ਹੀ ਹੈ ਤੇ ਜੇ ਕਿਸੇ ਨੇ ਸਿੱਖਣਾ ਆਪ ਸिखਾ ਵੀ ਦਾਂਗੇ ਆਪਾਂ ਸ਼ੁਰੂ ਤੋਂ ਫੁੱਲ ਸिखਾਵਾਂਗੇ ਪਹਿਲਾਂ ਤੁਸੀਂ ਇਹ ਜਿਹੜਾ ਹੈਗਾ ਇਹਨੂੰ ਬਣਾਉਣਾ ਵੀ ਦੇਖ ਲਓ ਫਿਰ ਆਪਾਂ ਇਹ ਫੁੱਲ ਵੀ ਬਣਾਉਣਾ ਦਿਖਾਵਾਂਗੇ ਤੁਹਾਨੂੰ ਇਸ ਤਰ੍ਹਾਂ ਇਹਨੂੰ ਉਂਗਲ ਤੇ ਕਰਕੇ ਨਾ ਇਦਾਂ ਧਾਗੇ ਨੂੰ ਕਰਨਾ ਹੈਗਾ ਇਸ ਤਰ੍ਹਾਂ ਉਂਗਲ ਰੱਖਣੀ ਹੈ ਤਾਂ ਕਿ ਫਿਰ ਇਹ ਵਾਲ ਜਿਹੜੇ ਪਾਉਣੇ ਆ ਹੀ ਨਿਕਲਦੇ ਨਹੀਂਗੇ ਤੇ ਟੰਕਾ ਆਪਾਂ ਦੇਖਣਾ ਹੈ ਵੀ ਜਿੱਡਾ ਟੰਕਾ ਭਰਿਆ ਇਹਨੇ ਆਪਾਂ ਬਣਾ ਲੈਣਾ ਜੇ ਛੋਟਾ ਬਣਾਵਾਂਗੇ ਫਿਰ ਇਹ ਪੂਰਾ ਨਹੀਂ ਆਉਂਦਾ ਤੇ ਵੱਡਾ ਬਣਾਵਾਂਗੇ ਫਿਰ ਇਹ ਉੱਪਰੋਂ ਉੱਠ ਜਾਂਦਾ ਜ਼ਿਆਦਾ ਐ ਸਟ੍ਰੈਨੂਏ ਥੋੜਾ ਥੋੜਾ ਫੇਰੇ ਅੱਜਾ ਕਰਕੇ ਕਮਾ ਕਮਾ ਕੇ ਆਪਾਂ ਤਾਂ ਕਰਦੇ ਚੱਲਣਾ ਜਿਹੜਾ ਤੇ ਇਸ ਤਰ੍ਹਾਂ ਆਪਣੀ ਜਿਹੜੀ ਬਣ ਜਾਂਦੀ ਹੈ ਫੁੱਲ ਦੀ ਪੱਤੀ ਜੀ ਇੱਥੇ ਨੂੰ ਬੰਦ ਕਰ ਦੇਣਾ ਇੱਥੋਂ ਆਪਾਂ ਸਟਾਰਟ ਕਰ ਲੈਣਾ ਬਹੁਤ ਜਿਆਦਾ ਹੀ ਹੈਂਡਵਰਕ ਹੈ ਜਿਹੜਾ ਟ੍ਰੈਂਡ ਦੇ ਵਿੱਚ ਹੈ ਤੇ ਸਾਰੀਆਂ ਪਹਿਨਣਾ ਚਾਹੁੰਦੀਆਂ ਨੇ ਵੀ ਅਸੀਂ ਸੂਟ ਤਿਆਰ ਕਰਕੇ ਪਾਈਏ ਕਿਸੇ ਨੇ ਆਪ ਤਿਆਰ ਕਰਨੇ ਨੇ ਤਾਂ ਵਰਕ ਸਿੱਖ ਸਕਦਾ ਜੀ ਕਿਸੇ ਨੇ ਸਾਡੇ ਤੋਂ ਬਣਵਾਉਣਾ ਤਾਂ ਅਸੀਂ ਬਣਾ ਕੇ ਦੇਵਾਂਗੇ ਇਸ ਵਰਕ ਨੂੰ ਟਾਈਮ ਚਾਹੀਦਾ ਇਹਨੂੰ ਆਪਾਂ ਇਸ ਤਰ੍ਹਾਂ ਘੁਮਾ ਕੇ ਥੋੜਾ ਜਿਹਾ ਢਿੱਲਾ ਕਰਕੇ ਰੱਸੂਈ ਦੇ ਨੱਕੇ ਤੋਂ ਇੱਕ ਵਾਰੀ ਕੱਢ ਲੈਣਾ ਇਸ ਤਰ੍ਹਾਂ ਕਰਕੇ ਇਹਦੇ ਨੂੰ ਟਾਈਮ ਚਾਹੀਦਾ ਜੇ ਆਪਾਂ ਕਿਸੇ ਦਾ ਬਣਾਉਣੀ ਆ ਤਾਂ ਇਹਨੂੰ ਇਹਨੂੰ ਟਾਈਮ ਚਾਹੀਦਾ ਹੈਗਾ ਉਹਨਾਂ ਆਪਣਾ ਜਿੱਥੋਂ ਸਟਾਰਟ ਕੀਤਾ ਸੀ ਇੱਥੇ ਹੀ ਕੱਢ ਦੇਣਾ ਇੱਥੇ ਬੰਦ ਕਰ ਦੇਣਾ ਤੇ ਅਗਲਾ ਜਿਹੜਾ ਇਸ ਦੇ ਅੱਧ ਤੋਂ ਫਿਰ ਚੱਕ ਲੈਣਾ ਆਪਾਂ ਸ਼ੁਰੂ ਤੋਂ ਤੁਹਾਨੂੰ ਫੁੱਲ ਬਣਾ ਕੇ ਦਿਖਾਵਾਂਗੇ ਇਹ ਤਾਂ ਆਪਾਂ ਬਣਾ ਰਹੇ ਸੀਗੇ ਇਸ ਤਰ੍ਹਾਂ ਦੇ ਆਪਾਂ ਮੋਤੀ ਲਾ ਕੇ ਪੱਤੀਆਂ ਤੇ ਇਦਾਂ ਦੀ ਆਪਾਂ ਪੱਤੀਆਂ ਬਣਾਈਆਂ ਨੇ ਆਪਾਂ ਤੁਹਾਨੂੰ ਪੱਤੀਆਂ ਵੀ ਸਿਖਾਵਾਂਗੇ ਤੇ ਫੁੱਲ ਵੀ ਜਿਹੜੇ ਸਿਖਾਵਾਂਗੇ ਤੇ ਆ ਆਪਾਂ ਤਿੰਨ ਤਿੰਨ ਇਹਨਾਂ ਤੇ ਨਾ ਮੋਤੀ ਲਾਏ ਨੇ ਬਹੁਤ ਵਧੀਆ ਇਸ ਤਰ੍ਹਾਂ ਰੈਂਡ ਵਿੱਚ ਚੰਗਵੇਂ ਗਲਾਬ ਦੇ ਫੁੱਲਾਂ ਦਾ ਰੂਜ਼ ਵਰਕ ਕਹਿ ਦਿੰਦੇ ਨੇ ਤੇ ਇਹ ਬਹੁਤ ਵਧੀਆ ਹੀ ਲੱਗਦੇ ਨੇ ਇਹਨੂੰ बस 5 ਰੁਪਏ ਦੇ ਠੋਲੂ ਜਿੰਨੀ ਜਿਹੜੀ ਆਪਾਂ ਇਹ ਨਿਸ਼ਾਨ ਲਾਇਆ ਸੀਗਾ ਠੋਲੂ ਧਾਰ ਕੇ ਤੁਸੀਂ ਚਾਰ ਚੁਕ ਦੇ ਥੋੜੇ ਨਿਸ਼ਾਨ ਲਾ ਸਕਦੇ ਹੋ ਆਪਾਂ ਤੁਹਾਨੂੰ ਲਾ ਕੇ ਦਿਖਾਵਾਂਗੇ ਇਸ ਤਰ੍ਹਾਂ ਤੁਸੀਂ ਜਿਹੜਾ ਵਰਕ ਸਿੱਖ ਸਕਦੇ ਹੋ ਸੋਨੇ ਸੋਨੇ ਫੁੱਲ ਤਾਂ ਬਣਾ ਕੇ ਦਿਖਾਵਾਂਗੇ ਆਪਾਂ ਪੱਤੀਆਂ ਵੀ ਬਣਾ ਕੇ ਦਿਖਾਵਾਂਗੇ ਇਹਦੇ ਫੁੱਲ ਦੀ ਸਟਾਰਟਿੰਗ ਕਿਵੇਂ ਕਰਨੀ ਹੈ ਉਹ ਵੀ ਆਪਾਂ ਤੁਹਾਨੂੰ ਸਿਖਾਵਾਂਗੇ ਤੇ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਜੇ ਕਿਸੇ ਨੇ ਬਣਵਾਉਣੇ ਨੇ ਤਾਂ ਵੀ ਤੁਸੀਂ ਬਣਾ ਸਕਦੇ ਹਾਂਜੀ ਲੋ ਜੀ ਪਹਿਲਾਂ ਆਪਾਂ ਐਸਟ੍ਰਾਂਡੋਲਾ ਇਹਨਾਂ ਨਾਲ ਲੈਣੀਆਂ ਨੇ ਇਹਦੇ ਵਿੱਚ ਤੁਸੀਂ ਨਿਸ਼ਾਨੀ ਲਾ ਵੀ ਸਕਦੇ ਹੋ ਤੇ ਇਹ ਏਦਾਂ ਵੀ ਨਿਕਲ ਜਾਂਦਾ ਹੈਗਾ ਇਹ ਪਹਿਲਾਂ ਜਿਵੇਂ ਆਪਾਂ ਇੱਕ ਲੈਣ ਆ ਲਾਈਏ ਤੇ ਇੱਕ ਇਹਦੇ ਨਾਲ ਹੋਰ ਲਾਉਣੀ ਹੈ ਸਟ੍ਰੇਟ ਤੋਂ ਕੱਢਣਾ ਧਾਗਾ ਫਿਰ ਨਾ ਇਹਨੂੰ ਸੋਈ ਨੂੰ extra ਫੜ ਲੈਣਾ ਹੈ ਆਸਤਰਾ ਫਿਰ ਦੇਤੇ ਵਲ ਦੇਣੇ ਜਿੰਨਾ ਪਾਟਾਂ ਕਾ ਚੱਕਣੇ ਉਨੇ ਹੀ ਆਪਾਂ ਉਨਾ ਅਕਸਾਰ ਨਾਲ ਵਲ ਦੇ ਲੈਣੇ ਨੇ ਮੁਰਕੇਸਤਰਾ ਨੀਚੇ ਫੱਕੇ ਤੋਂ ਹੜਲਣਾ ਬਾਕੀ ਦੇ ਤਾਂ ਕਿ ਮੋਪਰ ਜੜਾ ਖਿੱਚ ਲੈਣਾ ਜਿਹੜਾ ਵਾਲ ਗੁਰ ਪੈਣੇ ਨੇ ਇਹਦੇ ਵਿੱਚ ਇਹਨੂੰ ਆਪ ਇਸ ਤਰ੍ਹਾਂ ਕਰਕੇ ਨਾ ਸਿੱਧਾ ਕਰ ਲੈਣਾ ਹੋstra ennuti sino then on est des comme partout dedans shape ਜਿਵੇਂ ਮੇਰੀ ਮਰਜ਼ੀ ਤੁਸੀਂ ਦੇ ਸਕਦੇ ਹੋ ਨਵਾਂ ਲਈ ਸੂਇਆ ਕੱਪਾ ਪਾ ਦੇਣੀ ਠੀਕ ਹੈ ਜੀ ਐਕਸਟਰਾ ਫਸੂਦੀ ਦੇ ਵਿੱਚ ਇੱਕ ਗਲੌਕ ਲੈਣੀ ਪਰਵਾਲ ਜਿਹੜੇ ਨੇ ਵਾਰ-ਵਾਰ ਨਿਕਲਦੇ ਨਹੀਂ ਨੇ

జనా ట చక్కన ఉన్నాడేనే ఆ వల్ల బనా లే చాణకి పాలో చరడియాలో కీ ఆ ఇను ఇస్తా బ ఢిల్లా కక్కే మూ ఫే కే లే ਸੌਖਾ ਟੱਜਣਾ ਪਰ ਥੋੜਾ ਜਿਹਾ ਟਾਈਮ ਲੱਗਦਾ ਇਹਨੂੰ ਉੱਪਰ ਟਾਈਮ ਦੇ ਸਕਦੇ ਹਾਂ ਜੇ ਕਿਸੇ ਦਾ ਵੀ ਕੱਢਣਾ ਹੋਵੇ ਤਾਂ ਵੀ ਟਾਈਮ ਚਾਹੀਦਾ 15 ਦੀ ਦੇਣ ਆਪਣਾ ਪਰ ਤੀਜਾ ਜਿਹੜਾ ਇੱਧਰ ਤੇ ਇਹ ਤੇ ਬਲੇਡ ਲੈਣਾ ਹੈ ਫਿਰਾਂ ਛੋਟੇ ਤੋਂ ਸਟਾਰਟ ਕਰਨਾ ਜਿੰਨਾ ਵੀ ਫੁੱਲ ਛੋਟਾ ਰੱਖੋਗੇ ਮਸਤ ਰੱਲਿਆ ਇੱਡਾਂ ਵਾਲੇ ਥੋੜੇ ਥੋੜੇ ਆਪਾਂ ਫਿਰ ਵੱਡੇ ਟੰਕੇ ਚਾੱਕ ਲੈ। ਇਸ ਤਰ੍ਹਾਂ ਆਪਾਂ ਨਿੱਕੇ ਦੇਵਾ ਦੇਣੇ। ਕਿਉਂਕਿ ਕੇਸ ਮਾਟ ਦੀ ਸੂਈ ਹੈ ਤਾਂ ਥੋੜਾ ਜਿਹਾ ਨਿੱਕਾ ਜਿਹੜਾ ਵੱਡਾ ਹੋ ਜਾਣਾ। ਇੰਨੀ ਹੋਣੀ ਆ ਬਾਈ estrangula ਕੀਤੀ ਨੂੰ ਹੌਲੀ ਹੌਲੀ ਕਰ ਲੈੰਗਾ ਕੋਲ ਨੂੰ ਇਹ ਬੰਨੇ ਸਿੱਧ ਰਹੇ ਨੇ ਸਾਰੇ ਚਲੋ ਬਣਾਈ ਦੇ ਕਰਕੇ ਰੱਖ ਲਈ ਨਹੀਂ ਜੇ ਇਸ ਤਰ੍ਹਾਂ ਗੋਲੀ ਟੰਕਾ ਫੁੱਲਿਆ ਰਿਹਾ ਜੇ ਇਸ ਤਰ੍ਹਾਂ ਇਹਨੂੰ ਆਪਾਂ ਇਸ ਤਰ੍ਹਾਂ ਕਮਾ ਲੈਣਾ। ਬਸ ਇਹ ਵਾਲੇ ਤੇ ਆਪਾਂ ਇਸ ਤਰ੍ਹਾਂ ਲਾਉਣੀ। ਬਸ ਕੱਪ ਉੱਤੇ ਨਿਸ਼ਾਨ ਲਾ ਲੈਣਾ। ਸੈਡਾਂ ਦੇ ਨਾਮ ਹੀ ਲਾਵਾਂਗੇ ਤਾਂ ਇਹਨੇ ਬਣਦੇ ਜਾਣਾਗਾ ਇਹਨੇ ਇੱਥੇ ਕੱਟ ਲੈਣਾ ਇੱਥੇ ਕੱਟਣਾ ਨਾ ਤਾਂ ਇਸ ਤਰ੍ਹਾਂ ਤੁਸੀਂ ਵੀ ਸਾਰੀ ਐਥੇ ਕਰਕੇ ਇਸ ਤਰ੍ਹਾਂ ਕਰਕੇ ਦੀ ਪ੍ਰੋਗੈਤੀ ਤਾਂ ਕਿ ਵਾਰ-ਵਾਰ ਤਾਂ ਗੈੜਾ ਨਿਕਲੇ ਨਾ Apa ini, saya tetap ਸਤਰਾ ਪਸਾਰ ਲੈ ਆ ਜਮਨ ਇਦਰੇ ਜਿਦਾਂ ਕੱਟ ਕੇ ਇਹਦੀ ਇੱਕੋ ਸ਼ੇਪ ਆਪਣੀ ਗਲਾਬ ਦੇ ਤੁਲੇ ਦੀ ਸ਼ੇਪ ਆਫੇ ਬਣੀ ਜਾਂਦੀ ਹੈ ਇਹਨੂੰ ਆਪਾਂ ਇਕੱਠੰਬਰ ਕਰਦੇ ਨੇ ਕੋਈ ਸੋਨਾ ਕੱਟ ਕੇ ਕਰਦੇ ਨੇ ਜਿੰਨੇ ਕੱਪਾ ਇਹਦੇ ਤੋਂ ਪਿੱਛੇ ਕਰਦੇ ਉਹਨਾਂ ਆਪਾਂ ਇੱਥੋਂ ਪਿੱਛੇ ਕਰ ਲੈਣਾ ਹੈ ਜਿੰਨੇ ਆਪਾਂ ਇਹਦੇ ਤੋਂ ਪਿੱਛੇ ਕਰਦੇ 우나가 이렇게 이가려 ਕਾਫੀ ਪੁਰਾਣੀ ਕਢਾਈ ਹੈ ਨਵੀਂ ਨਹੀਂ ਹੈਗੀ ਪਹਿਲਾਂ ਅਸੀਂ ਇਹ ਚਾਦਰਾਂ ਦੇ ਵਿੱਚ ਬਹੁਤ ਔਲ ਆਉਂਦੇ ਹੁੰਦੇ ਸੀ ਹੁਣ ਇਹ ਸੂਟਾਂ ਤੇ ਫਰੈਂਡ ਆ ਗਿਆ ਬਹੁਤ ਟਾਈਮ ਦੀ ਛੱਡੀ ਹੋਈ ਕਢਾਈ ਹੈ ਇਸ ਤਰ੍ਹਾਂ ਦੇ ਪ੍ਰਕਾਰ ਕਰਕੇ ਸਾਰਾ ਆਪਣੀ ਫੁੱਲ ਜਿਹੜੇ ਨੇ ਏਦਾਂ ਦੇ ਤਿਆਰ ਹੋ ਜਾਣਗੇ। ਇਹੋ ਫਿਰ ਰੈਡੀ ਕੜਾਈ ਕੀਤੀ। ਇਸ ਤਰ੍ਹਾਂ ਨੇ ਸਾਰੇ ਫੁੱਲ ਪਾਏ ਨੇ। ਇਸ ਤਰ੍ਹਾਂ। ਕਿੰਨੇ ਇਸ ਤਰ੍ਹਾਂ ਦੇ ਰੋਲ ਪਾਏ ਨੇ ਆਪਾਂ। ਰੈੱਡ ਕਲਰ ਤੇ ਦੋ ਇਸ ਤਰ੍ਹਾਂ ਪਿੰਕ ਪਾ ਦੇ ਤੇ। ਇਸ ਤਰ੍ਹਾਂ ਪਾ ਦਿੱਤੇ। ਅੰਤ ਤੱਕ ਦੇ ਨਾਲ ਤੂ ਇਹ ਪਾ ਦਿੱਤੇ ਨਾ ਉੱਪਰੋਂ ਪਾ ਦੇ ਰੈੱਡ ਪਾ ਦੇ ਤਾ ਇਸ ਤਰ੍ਹਾਂ ਕਰਕੇ ਇਹ ਆਪਣਾ ਜਸਮਤ ਬਣਿਤ ਕੇ ਆ ਤਾ ਇਸ ਤਰ੍ਹਾਂ ਕਰ ਉੱਪਰੋਂ ਫਤਿੰਦੇ ਜਿਹੜੇ ਪੱਤੀਆਂ ਤੋਂ ਮੋਤੀ ਲਾ ਦਿੱਤੇ ਨੇ ਇੱਕ ਇੱਕ ਕਪਾਵਾ ਮਤ ਪਾ ਲੰਗੀ ਹਲਕਾ ਫੁਲਕਾ ਜਿਹੜਾ ਆਪਣਾ ਬਣਾਂ ਦੇ ਜਿੰਨੇ ਨੇ ਤਿਆਰ ਹੋ ਜਾਊਗਾ కాలు లకలు చలిలు లిలు లిలులు